ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ ਜੀ? ਅੱਜ ਆਪਾਂ ਵੀਡੀਓ ਬਣਾਵਾਂਗੇ ਬੁੱਢੇ ਦਰਿਆ ਦੀ, ਦੱਸਾਂਗੇ ਤੁਹਾਨੂੰ ਕਿੱਥੋਂ ਸ਼ੁਰੂ ਹੁੰਦਾ ਤੇ ਕਿੱਥੇ ਜਾ ਕੇ ਇਹ ਮੁੱਕਦਾ ਵਾ ਤੇ ਕਿੱਥੋਂ ਪਾਣੀ ਸਾਫ਼ ਚੱਲਦਾ ਤੇ ਕਿੱਥੇ ਕਿੱਥੇ ਲੋਕਾਂ ਨੇ ਇਹਦੇ 'ਚ ਖਰਾਬ ਪਾਣੀ ਪਾ ਕੇ ਇਹਨੂੰ ਗੰਦਲਾ ਕੀਤਾ ਹੋਇਆ ਤੇ ਬੁੱਢੇ ਦਰਿਆ ਤੋਂ ਇਹਨੂੰ ਗੰਦਾ ਨਾਲਾ ਬਣਾ ਤਾ। ਤੇ ਮੇਰੇ ਨਾਲ ਅੱਜ ਮੇਰੇ ਫਰੈਂਡਸ ਨੇ ਸ਼ਰਨਜੀਤ ਸਿੰਘ, ਸਨੀ ਤੇ ਗੁਰਧਿਆਨ ਸਿੰਘ ਗੱਗੂ। ਚੱਲੀਏ ਜੀ?
ਚਲੋ ਜੀ, ਚਲੋ।
ਚਲੋ ਜੀ। ਇਹ ਕਹਿੰਦਾ ਵੀ ਭਾਈ ਗੱਗੂ ਨਹੀਂ ਕਹਿਣਾ, ਗੁਰੀ ਕਹਿਣਾ ਵਾ। ਇਹਨੂੰ ਆਹ ਗੁਰੀ ਦਿਖਾਓ ਬਾਈ ਪਹਿਲਾਂ।
ਸਤਿ ਸ੍ਰੀ ਅਕਾਲ। ਖਾਸੀ ਤੋਂ ਚੱਲੇ ਆਂ?
ਹਾਂ, ਆਪਾਂ ਖਾਸੀ ਤੋਂ ਚੱਲੇ ਆਂ, ਆਪਾਂ ਜਾਣਾ ਉੱਥੇ ਨੀਲੋ। ਨੀਲੋ ਜਾਣਾ ਵੀ ਆ ਮੁੰਡੇ ਨੇ, ਹਾਂ।
ਇੱਥੋਂ ਬਣੂ ਫਿਰ ਨੀਲੋ ਨੂੰ, ਹੈਂ?
ਹਾਂ, ਨੀਲੋ ਤੋਂ ਇਹ ਸ਼ੁਰੂ ਹੁੰਦਾ। ਨੀਲੋ ਤੋਂ ਫਿਰ ਵਾਪਸੀ ਜਿੱਦਾਂ ਜਿੱਦਾਂ ਪਿੰਡਾਂ ਚੋਂ ਘੁੰਮੂਗਾ ਇਹ ਸਾਰਾ, ਉਦਾਂ ਉਦਾਂ ਬਣਾਉਣੀ ਪੈਣੀ ਐ।
ਆਹ ਪਿੰਡ ਭੂਖੜੀ ਆ, ਭੂਖੜੀ ਵੀ ਵਧੀਆ ਬਾਬੇ ਨੇ ਕੰਮ ਕੀਤਾ ਬਾਈ।
ਹਾਂ।
ਬਹੁਤ ਵਧੀਆ, ਉੱਥੇ ਵਿਸਾਖੀ ਵੀ ਮਨਾਈ ਸੀ ਉਹਨਾਂ ਨੇ ਨਹਾਤੇ ਨੂਤੇ ਤੇ ਠੰਡਾ ਪਾਣੀ। ਮੈਂ ਵੀ ਉਦਣ ਆਪਾਂ ਗਏ ਸੀ ਨਹਾਉਣ। ਬੜਾ ਵਧੀਆ ਕੰਮ ਕੀਤਾ ਬਾਬੇ ਨੇ। ਜਿਹੜਾ ਉਹਨਾਂ ਦਾ ਪਿੰਡ ਦਾ ਪਾਣੀ ਸੀ, ਉਹ ਸਾਰਾ ਟੋਏ ਟੋਏ ਵਧੀਆ ਬਣਾ ਕੇ ਨਾ, ਸੀਵਰੇਜ ਜਿਹਾ ਬਣਾ ਤਾ ਉਹ। ਬਾਕੀ ਇੱਧਰੋਂ ਖਾਸੀ ਤੋਂ ਥੋੜ੍ਹਾ ਜਿਹਾ ਗੰਦ ਪਿਆ ਆ, ਕਿਉਂਕਿ ਉਹ ਪਿੰਡ ਦਾ ਪਾਣੀ ਆਉਂਦਾ ਸਾਰਾ। ਤੇ ਗਾਂਹ ਤੇ ਤਾਜਪੁਰ ਵੀ ਤਾਂ ਪਾਣੀ ਵਿੱਚ ਹੀ ਪੈਂਦਾ ਵਾ।
ਅੱਜ ਤੁਹਾਨੂੰ ਸਾਰਾ ਦਿਖਾ ਗੰਦਾ ਵਾ, ਕਿੱਥੋਂ ਸਹੀ ਆ।
ਗਾਂਹ ਤਾਜਪੁਰ ਤੋਂ ਗਾਂਹ ਤਾਂ ਯਾਰ ਗੰਦਾ ਹੀ ਆ। ਠੀਕ ਆ ਯਾਰ, ਰੋਡ ਤਾਂ ਇਹਨਾਂ ਨੇ ਵਧੀਆ ਬਣਾਇਆ, ਪਰ ਪਾਣੀ ਵਾਲਾ ਨਿਕਾਸ ਨਹੀਂ ਕੀਤਾ ਇਹਨਾਂ ਨੇ। ਉਹ ਨਹੀਂ, ਪਾਣੀ ਨਾ ਕੋਈ ਲੰਘਣ ਵਾਲਾ ਭਰ ਜਾਣੇ ਇਹਨਾਂ ਦੇ।
ਬ੍ਰੈਡ। ਹਾਂ। ਉਹ ਸਾਰੇ ਬ੍ਰੈਡ ਸਪਲਾਈ ਹੁੰਦੇ ਨੇ।
ਅੱਛਾ। ਉਰੋਂ ਕਿੰਨਾ ਨੀਲੋ?
ਨੀਲੋ ਬਸ ਜਸਟ ਤੂੰ ਪੰਜ ਗਿਣ।
ਤੇ ਇੱਕ, ਦੋ, ਤਿੰਨ, ਚਾਰ, ਲੈ ਪੰਜ। ਆ ਗਿਆ, ਆ ਗਿਆ। ਇੱਥੇ ਮੇਰੀ ਭੂਆ ਵੀ ਰਹਿੰਦੀ ਐ। ਚਾਹਲਾ ਪਿੰਡ।
ਭੂਆ ਕੋਲ ਹੀ ਜਾਈਏ।
ਚਾਹਲਾ ਪਿੰਡ ਚੱਲ।
ਲਓ ਜੀ, ਅੱਜ ਆਪਾਂ ਤੁਹਾਨੂੰ ਲੈ ਆਏ ਆਂ ਬੁੱਢਾ ਦਰਿਆ ਦੀ ਜਿੱਥੋਂ ਸ਼ੁਰੂਆਤ ਹੁੰਦੀ ਆ। ਆ ਜਾਓ, ਇੱਧਰਲੀ ਸਾਈਡ ਆ ਜਾਓ। ਆ ਜਾ। ਆ ਜਾ ਗੱਗੂ, ਡਰਦਾ?
ਨਾ, ਡਰਨਾ ਕਿਉਂ?
ਹਾਂ, ਆ ਲਓ ਜੀ, ਇੱਥੋਂ ਨੀਲੋ ਚੋਂ ਇੱਕ ਸੂਆ ਜਿਹਾ ਪਾੜਦਾ ਅੰਦਰ ਨੂੰ, ਜਿਹਨੂੰ ਆਪਾਂ ਬੁੱਢੇ ਦਰਿਆ ਦਾ ਨਾਮ ਦਿੱਤਾ ਹੋਇਆ ਵਾ। ਲਓ ਜੀ,
ਕਰੋ ਚੈੱਕ, ਨੀਲੋ ਚੋਂ ਨਿਕਲਦਾ ਬੁੱਢਾ ਦਰਿਆ। ਇੱਕ ਸਾਈਡ ਤੇ ਤੁਸੀਂ ਦੇਖ ਸਕਦੇ ਹੋ ਨੀਲੋ ਚੱਲ ਰਹੀ ਹੈ ਤੇ ਉਸੇ ਦੇ ਵਿੱਚੋਂ ਪਾਣੀ ਜਿਹੜਾ ਬੁੱਢੇ ਦਰਿਆ ਨੂੰ ਦਿੱਤਾ ਗਿਆ। ਪਾਣੀ ਦੀ ਸਪੀਡ ਕਾਫੀ ਜ਼ਿਆਦਾ ਹੈ, ਆਜੋ ਦੇਖਦੇ ਹਾਂ। ਫਲੋ ਕਾਫੀ ਹੈ ਪਾਣੀ ਦਾ, ਉਧਰ ਦੀ ਜਾ ਕੇ ਦੇਖਦੇ ਹਾਂ। ਆਜੋ ਜੀ, ਆਜੋ ਚੱਲੀਏ। ਇੱਥੇ ਤੁਸੀਂ ਦੇਖ ਸਕਦੇ ਹੋ ਪਾਣੀ ਦਾ ਫਲੋ ਕਿੰਨਾ ਜ਼ਿਆਦਾ ਵਾ, ਬਹੁਤ ਸਪੀਡ ਦੇ ਨਾਲ ਪਾਣੀ ਚੱਲ ਰਿਹਾ ਹੈ। ਆਪਾਂ ਦੇਖ ਸਕਦੇ ਹਾਂ ਇੱਥੋਂ ਪਿੰਡਾਂ ਦੇ ਵਿੱਚ ਦੀ ਇਹ ਪਾਣੀ ਲੰਘਣਾ ਸਾਰਾ, ਜਿਹਨੂੰ ਆਪਾਂ ਬੁੱਢਾ ਦਰਿਆ ਕਹਿੰਦੇ ਹਾਂ। ਆਜੋ ਇੱਧਰ ਦੀ ਦਿਖਾਓ ਮਾੜਾ ਜਿਹਾ ਪਾਣੀ ਦਾ ਫਲੋ। ਲਓ ਜੀ, ਚੈੱਕ ਕਰੋ, ਪਾਣੀ ਪੂਰੀ ਆਪਣੀ ਸਪੀਡ ਨਾਲ ਚੱਲ ਰਿਹਾ। ਹੁਣ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਕਮੈਂਟ ਕਰਕੇ ਦੱਸੋ ਵੀ ਕਿਹਨੇ ਕਿਹਨੇ ਇਹ ਜਗ੍ਹਾ ਪਹਿਲਾਂ ਦੇਖੀ ਹੋਈ ਹੈ। ਹੁਣ ਆਪਾਂ ਚੱਲਦੇ ਹਾਂ ਅੱਗੇ ਵੱਲ ਤੇ ਦੇਖਦੇ ਹਾਂ ਇਹ ਦਰਿਆ ਕਿਹੜੇ ਕਿਹੜੇ ਪਿੰਡ ਚੋਂ ਲੰਘਦਾ ਤੇ ਕਿੱਥੇ ਜਾ ਕੇ ਪਾਣੀ ਸਾਫ਼ ਹੁੰਦਾ ਤੇ ਕਿੱਥੇ ਜਾ ਕੇ ਖਰਾਬ ਹੁੰਦਾ। ਚਲੋ ਜੀ, ਆਜੋ ਚੱਲੀਏ। ਇੱਥੋਂ ਦੇ ਲੋਕਾਂ ਨੇ ਇਹ ਇੱਕ ਛੋਟੀ ਜਿਹੀ ਬੇੜੀ ਬਣਾਈ ਹੋਈ ਆ ਨਹਿਰ ਨੂੰ ਪਾਰ ਕਰਨ ਵਾਸਤੇ, ਆਪਣੇ ਆਉਣ ਜਾਣ ਵਾਸਤੇ।
ਲਓ ਜੀ ਵੀਰ ਜੀ, ਹੁਣ ਆਪਾਂ ਚੱਲੇ ਆਂ ਕੂਮ ਕਲਾਂ। ਇਦਾਂ ਹੀ ਆ ਖੇਤਾਂ ਦੇ ਵਿੱਚੋਂ ਦੀ ਹੁੰਦਾ ਹੁੰਦਾ ਦਰਿਆ ਕੂਮ ਕਲਾਂ ਜਾ ਕੇ ਮਿਲਦਾ ਵਾ। ਤੇ ਆਪਾਂ ਕੂਮ ਚੱਲਦੇ ਆਂ ਤੇ ਮਿਲਦੇ ਆਂ ਸਿੱਧਾ ਕੂਮ।
ਜਾ ਕੇ ਉੱਥੇ ਦੇਖਦੇ ਆਂ ਕਿੰਨੀ ਕੁ ਦੂਰ ਜਾਂਦਾ
ਪਿੰਡਾਂ ਪਿੰਡਾਂ ਦੇ ਵਿੱਚ ਜਾਂਦਾ ਉਹ।
ਬਾਈ ਜੀ, ਵੈਸੇ ਆਪਾਂ ਦੇਖਿਆ ਆਪਣੇ ਲੁਧਿਆਣੇ ਵਾਲੇ ਨੇ ਬੁੱਢੇ ਦਰਿਆ ਨੂੰ ਨਾਲੇ ਦਾ ਨਾਮ ਦੇਤਾ। ਉਰੇ ਤੱਕ ਤਾਂ ਬਹੁਤ ਪਾਣੀ ਸਾਫ਼ ਆ, ਆਪਾਂ ਪੀ ਕੇ ਵੀ ਦੇਖਿਆ। ਪੂਰਾ ਠੰਡਾ ਪਾਣੀ ਆ ਰਿਹਾ ਵਾ।
ਆਹ ਦੇਖੋ।
ਚਲੋ, let's see.
ਲਓ ਜੀ, ਆਪਾਂ ਜਿਹੜਾ ਕਿ ਗਿੱਪੀ ਗਰੇਵਾਲ ਸਾਹਿਬ ਦਾ ਪਿੰਡ ਆ ਤੇ ਜਾਂਦੇ ਹੋਏ ਦਿਖਾਉਂਦੇ ਆ ਤੁਹਾਨੂੰ ਉਹਨਾਂ ਦਾ ਪਿੰਡ ਵੀ।
ਲਓ ਵੀਰ ਜੀ, ਆਪਾਂ ਆ ਗਏ ਆਂ ਕੂਮ ਕਲਾਂ ਤੇ ਇਹ ਆ ਕੂਮ ਕਲਾਂ ਦਾ ਬਾਜ਼ਾਰ।
ਵੀਡੀਓ ਬਣਨ ਲੱਗ ਜਾਂਦੀ, ਗੱਡੀ ਵੀ ਆ।
ਤੇ ਬਿੱਪੀ ਗਰੇਵਾਲ ਸਾਹਿਬ ਦਾ ਪਿੰਡ ਆ ਇਹ ਤੇ ਸਤਵਿੰਦਰ ਬਿੱਪੀ ਜੀ ਇੱਥੇ ਵਿਆਹੇ ਹੋਏ ਨੇ। ਦੇਖ ਲਓ ਬਾਈ ਕੂਮ ਕਲਾਂ ਵਾਲਾ ਬਾਜ਼ਾਰ। ਹਾਂਜੀ, ਹਾਂਜੀ, ਪਹੁੰਚ ਗਏ ਜੀ, ਪਹੁੰਚ ਗਏ ਆਪਾਂ। ਉਹ ਬਸ ਅੱਗੇ ਆ ਰਿਹਾ ਦਰਿਆ।
ਇੱਥੋਂ ਤਾਂ ਪਾਣੀ ਪੂਰਾ ਸਾਫ਼ ਹੋਣਾ ਵਾ।
ਲਓ ਜੀ ਵੀਰੇ, ਆਪਾਂ ਖੜੇ ਆ ਕੂਮ ਕਲਾਂ ਤੇ ਕੂਮ ਕਲਾਂ ਇਹ ਇੱਧਰੋਂ ਜਿਹੜਾ ਨੀਲੋ ਚੋਂ ਆਉਂਦਾ ਵਾ ਦਰਿਆ, ਇਹ ਵਾਲਾ ਆ ਰਿਹਾ ਤੇ ਇਹ ਅੱਗਿਓਂ ਜਾ ਕੇ ਸੂਆ ਇੱਕ ਹੋਰ ਮਿਲਦਾ ਵਾ ਇਹਦੇ ਨਾਲ, ਆਉਂਦਾ ਇਹ ਵੀ ਨੀਲੋ ਚੋਂ ਹੀ ਆ ਤੇ ਇਹ ਅੱਗੇ ਦੀ ਇੱਧਰ ਪਿੰਡਾਂ ਚੋਂ ਲੰਘ ਜਾਂਦਾ ਵਾ ਇੱਧਰ ਨੂੰ।
ਪਿੰਡ
ਆ ਜਾਓ, ਇੱਧਰੋਂ ਜਾਂਦਾ ਇਹ। ਉਹ ਦੋਨੇ ਨਾਲੇ ਆ ਕੇ ਇਕੱਠੇ ਹੋ ਜਾਂਦੇ ਨੇ ਇਹ ਤੇ ਇੱਥੋਂ ਚੱਲ ਜਾਂਦਾ ਇਹ ਸਿੱਧਾ ਖਾਸੀ, ਖਾਸੀ ਧਨਾਂਸੂ। ਹਾਂ, ਤੇ ਚਲੋ ਆਪਾਂ ਚੱਲਦੇ ਆਂ ਇਹਦੇ ਨਾਲ ਨਾਲ, ਹੁਣ ਦੇਖਦੇ ਆਂ ਕਿੱਥੋਂ ਤੱਕ ਜਾਂਦਾ ਇਹ ਦਰਿਆ।
ਮੈਂ ਕਿਹਾ ਪਿੰਡ ਧਨਾਂਸੂ ਇੱਥੋਂ ਸ਼ੁਰੂ ਹੁੰਦਾ ਹੁਣ। ਆਹ ਬੂਟੀ ਪਰ ਪਿੱਛੋਂ ਫਸੀ ਐ, ਸਫਾਈ ਕਰਾਉਣੀ ਆ, ਬਾਬਾ ਜੀ ਨੂੰ ਕਹਿੰਦੇ ਆ। ਤੇ ਬਾਕੀ ਇੱਧਰ ਖਾਸੀ ਕਲਾਂ।
ਇੱਥੇ ਤੱਕ ਤਾਂ ਪਾਣੀ ਬਿਲਕੁਲ ਸਾਫ਼ ਆ ਤੇ ਅੱਗੇ ਚੱਲ ਕੇ ਦੇਖਦੇ ਆ, ਅੱਗੇ ਪਿੰਡ ਆਉਣਾ ਖਾਸੀ ਤੇ ਬੂਟੀ ਤਾਂ ਕਾਫੀ ਹੈਗੀ ਆ। ਪਰਲੀ ਸਾਈਡ ਤੋਂ ਦਿਖਾਇਆ ਤਾਂ ਭਾਜੀ। ਚਲੋ ਜੀ, ਆ ਜਾਓ।
ਇਹ ਆ ਜੀ ਪਿੰਡ ਭੂਖੜੀ, ਜਿੱਥੇ ਬੁੱਢੇ ਦਰਿਆ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਸਾਫ਼ ਕੀਤਾ ਗਿਆ। ਆਜੋ ਦਿਖਾਉਂਦੇ ਆਂ ਤੁਹਾਨੂੰ।
ਇਹ ਆ ਜੀ ਖਾਸੀ ਪਿੰਡ। ਆਪਾਂ ਪਹੁੰਚ ਗਏ ਆ ਜੀ ਬਿਲਕੁਲ ਖਾਸੀ ਪਿੰਡ ਪੁਲੀ ਤੇ। ਤੇ ਇਧਰੋਂ ਆ ਰਿਹਾ ਜੀ ਇਹ ਭੂਗੜੀ ਤੋਂ ਦਰਿਆ, ਜਿਹੜਾ ਆਪਾਂ ਪਾਣੀ ਦਿਖਾਇਆ ਸੀ ਤੁਹਾਨੂੰ, ਬਿਲਕੁਲ ਸਾਫ਼ ਚੱਲ ਰਿਹਾ ਸੀ। ਬੱਚੇ ਨਹਾ ਰਹੇ ਸੀ ਉੱਥੇ, ਲੋਕ ਇੰਜੋਏ ਕਰਦੇ ਨੇ। ਤੇ ਆਜੋ ਇੱਧਰਲੀ ਸਾਈਡ ਤੋਂ ਦਿਖਾਉਂਦੇ ਹਾਂ ਤੁਹਾਨੂੰ। ਆਹ ਲਓ ਜੀ, ਤੇ ਇੱਧਰ ਦੇਖੋਗੇ ਪਾਣੀ ਚੱਲ ਰਿਹਾ ਬਿਲਕੁਲ। ਤੇ ਆ ਨਾਲ ਦੇਖੋ ਜੀ, ਇੱਥੋਂ ਫਿਰ ਸਟਾਰਟ ਹੋ ਜਾਂਦਾ ਵਾ, ਵਿੱਚ ਗੋਹਾ ਪੈਣਾ ਜਾਂ ਕੁਛ ਹੋਰ ਜਿੱਦਾਂ ਵੀ ਆ ਵਿੱਚ। ਤੇ ਆਪਾਂ ਅੱਗੇ ਜਾ ਕੇ ਦਿਖਾਉਂਦੇ ਆ ਵੀ ਇਹਦੀ ਕੀ ਹਾਲਤ ਹੁੰਦੀ ਆ। ਇੱਥੋਂ ਮਤਲਬ ਬੁੱਢੇ ਦਰਿਆ ਤੋਂ ਇਹ ਬੁੱਢਾ ਨਾਲਾ ਬਣਨਾ ਤੇ ਅੱਗੇ ਜਾ ਕੇ ਗੰਦਾ ਨਾਲਾ ਕਿੱਦਾਂ ਬਣਨਾ, ਇਹ ਤੁਹਾਨੂੰ ਦਿਖਾਉਂਦੇ ਆ। ਚਲੋ ਜੀ। ਲਓ ਜੀ, ਪਹਿਲਾਂ ਇੱਥੇ ਸਾਰੇ ਆਲੇ ਦੁਆਲੇ ਡੇਅਰੀਆਂ ਸੀਗੀਆਂ।
ਇੱਥੋਂ ਤਾਜਪੁਰ ਤੋਂ ਜੀ ਪਹਿਲਾਂ ਬੜਾ ਗੰਦ ਸੀ ਤੇ ਡੈਰੀਆਂ ਡੂਰੀਆਂ ਵਾਲੇ ਪਾਣੀ ਬਹੁਤ ਪਾਉਂਦੇ ਆ। ਉਹ ਦੇਖੋ ਰੋਡ ਰਾਡ ਸਾਰਾ ਇਹਨਾਂ ਨੇ ਤੇ ਡੈਰੀਆਂ ਇੱਧਰ ਵੀ ਆ।
ਇੱਧਰ ਦਿਖਾ ਦੇ, ਆਹ ਡੈਰੀਆਂ ਦਿਖਾ ਦੇ। ਆਹ ਦੇਖੋ, ਹੁਣ ਆਹ ਸਾਰਾ ਕਢਾ ਤਾ ਵਿੱਚੋਂ।
ਤੇ ਸੀਚੇ ਵਾਲੇ ਬਾਬਾ ਸੰਤ ਜੀ, ਉਹਨਾਂ ਨੇ ਇਹ ਉਰੇ ਤੱਕ ਸਫਾਈ ਕੀਤੀ, ਸਾਰਾ ਹੋ ਗਿਆ ਸੈੱਟ, ਮਤਲਬ ਕਿ ਸਿਰੇ ਤੋਂ ਸਿਰੇ ਤੱਕ, ਹੁੰਦਲ ਚੌਕ ਤੱਕ ਹੋ ਗਿਆ। ਗਾਂਹ ਤੋਂ ਫਿਰ ਗੰਦ ਸ਼ੁਰੂ ਹੋ ਜਾਂਦਾ ਵਾ।
ਨਾਲ ਨਾਲ ਆ ਜਿੰਨਾ ਰੋਡ ਸਾਫ਼ ਹੋਇਆ, ਇਹ ਸਾਰਾ ਉਹਨਾਂ ਨੇ ਹੀ ਕਰਵਾਇਆ ਵਾ। ਤੇ ਪਹਿਲਾਂ ਤਾਂ ਡੈਰੀਆਂ ਵਾਲਿਆਂ ਨੇ ਪੈਪ ਪਾਏ ਹੋਏ ਸੀਗੇ ਸਿੱਧੇ ਵਿੱਚ, ਉਹਨਾਂ ਨੇ ਪੈਪ ਕਢਵਾ ਕੇ ਸਾਰਾ ਰੋਡ ਦੁਬਾਰਾ ਬਣਵਾਇਆ। ਚੱਲ, ਆਹ ਦੇਖੋ, ਸ਼ੀਸ਼ਾ ਖੋਲ੍ਹ ਕੇ ਦਿਖਾ।
ਇਹ ਹਜੇ ਵੀ ਨਹੀਂ ਸੁਧਰਨਾ।
ਇਹ ਆਹ ਦੇਖੋ, ਇਹਨਾਂ ਦੇ ਤਾਜ਼ੇ ਪੈਪ ਕੱਢੇ ਲੱਗਦੇ ਨੇ। ਆਹ ਸਾਰਾ ਗੰਦ ਇਹਨਾਂ ਨੇ ਬਾਹਰ ਪਾਇਆ ਪਿਆ ਵਾ।
ਰਸਤੇ 'ਚ ਆ। ਨਹੀਂ, ਹੁਣ ਤਾਂ ਇਹ ਸੁਧਰ ਗਿਆ।
ਸੁਧਰੇਗਾ ਤੇ ਆਹ ਦੇਖ, ਸਾਰਾ ਤਾਂ ਪਾਇਆ ਪਿਆ ਵਿੱਚ।
ਨਹੀਂ, ਆਹ ਸਾਈਡ ਤੇ ਪੱਥਰ ਲੱਗ ਗਏ। ਇੱਥੋਂ ਤਾਂ ਸਫਾਈ ਬਾਬੇ ਨੇ ਬਹੁਤ ਕਰਵਾਈ।
ਸਾਰੀ ਤਾਜ਼ੀ ਸਫਾਈ ਹੋਈ ਹੈ ਇੱਥੇ। ਪਰਲੀ ਸਾਈਡ ਤੋਂ ਵੀ ਉਹ ਸਾਰੇ ਜਿੰਨੇ ਗੋਹੇ ਵਾਲੇ ਸੀਗੇ, ਸਾਰੇ ਬੰਦ ਕਰਤੇ। ਸਭ ਪੈਪ ਪੂਪ ਪੱਟਤੇ ਆ। ਦੇਖੋ, ਇੱਧਰ ਸਾਰੀਆਂ ਡੈਰੀਆਂ ਬਣੀਆਂ ਨੇ। ਇਹ ਸਾਰਾ ਡੈਰੀਆਂ ਦਾ ਗੰਦ ਜਿੰਨਾ ਵਾ, ਸਾਰਾ ਇਹਦੇ ਵਿੱਚ ਪੈਂਦਾ ਸੀ। ਇਹ ਸਾਰਾ ਬੰਦ ਕਰਾਤਾ।
ਸੰਤ ਸੀਚੇ ਵਾਲੇ ਬਾਬੇ ਨੇ ਬੜਾ ਵਧੀਆ ਕੰਮ ਕੀਤਾ।
ਆਹ ਕਿੰਨਾ ਕੁ ਗੋਹਾ ਸੁੱਟਿਆ ਨੇ ਬਾਹਰ।
ਇਹ ਇੰਨਾ ਸਾਰਾ ਇਹਦੇ ਵਿੱਚ ਪੈਂਦਾ ਸੀਗਾ, ਸਭ ਬੰਦ ਹੋ ਗਿਆ ਹੁਣ। ਪਾਣੀ ਹੋ ਗਿਆ ਇੱਥੋਂ ਸਾਫ਼ ਤੇ ਅੱਗੇ ਮਸ਼ੀਨ ਲੱਗੀ ਆ, ਚੱਲ ਰਿਹਾ ਕੰਮ ਸਫਾਈ ਦਾ।
ਦਰਖਤ ਵੀ ਨਾਲ, ਦਰਖਤ ਵੀ ਵਧੀਆ ਲਾਏ ਨੇ। ਇੱਧਰ ਤਾਂ ਹਰਿਆਲੀ ਹੋ ਗਈ ਪੂਰੀ ਦਰਖਤਾਂ।
ਸਫਾਈ ਦਾ ਕੰਮ ਚੱਲ ਰਿਹਾ ਨਾਲ ਦੀ ਨਾਲ।
ਤਾਂ ਮਤਲਬ
ਕਿੱਧਰ ਦੀ ਜਾਣਾ? ਇੱਧਰੋਂ ਵੀ ਰਾਹ ਬੰਦ ਆ ਅੱਗੇ?
ਇੱਧਰ, ਇੱਧਰ ਨਾਲ।
ਨਾਲ ਨਾਲ ਹੀ ਮਸ਼ੀਨ ਲੱਗੀ ਹੋਈ। ਚਲੋ ਫਿਰ ਇੱਧਰ ਚੱਲਦੇ ਹਾਂ। ਇੱਥੇ ਤੱਕ ਸਫਾਈ ਦਾ ਕੰਮ ਚੱਲ ਰਿਹਾ ਪੂਰਾ। ਤੇ ਆ ਗਏ ਆਪਾਂ ਤਾਜਪੁਰ ਸੈਂਟਰ ਜੇਲ੍ਹ।
ਆਹ ਦੇਖੋ ਕਿੱਦਾਂ ਢੇਰ ਲਾਏ ਪਏ ਨੇ ਗੰਦ ਦੇ ਕੱਢ ਕੱਢ ਕੇ ਵਿੱਚੋਂ। ਇੰਨਾ ਗੰਦ ਸਾਰਾ ਵਿੱਚ ਸੀ ਇਹ, ਜਿਹੜਾ ਹੁਣ ਬੰਦ ਕਰਤਾ। ਇੱਧਰ ਆ ਗਿਆ ਆਪਣਾ ਵੱਡਾ ਘਰ, ਸੈਂਟਰ ਜੇਲ੍ਹ।
ਲਾਤਾ ਨਾਲ ਨਾਲ ਐਨ ਪੂਰਾ ਵਧੀਆ ਕਰਤਾ ਕੰਮ। ਪਰ ਪਾਣੀ ਜਿਹੜਾ ਉਹ ਨਾਲ ਡੈਂਗਾ ਦਾ, ਉਹ ਅਜੇ ਬੰਦ ਨਹੀਂ ਹੋਇਆ।
ਹੌਲੀ ਹੌਲੀ ਹੋ ਜਾਣਾ ਸਾਰਾ ਬੰਦ। ਆਹ ਦੇਖ ਲਓ, ਡੈਰੀਆਂ ਦਾ ਜਿਹੜੇ ਪੈਪ ਬੰਦ ਕੀਤੇ ਨੇ ਤੇ ਉਹਨਾਂ ਕਰਕੇ ਆਹ ਦੇਖ ਲਓ ਹਾਲਾਤ ਕਿ ਇੰਨਾ ਗੰਦ ਸਾਰਾ ਇਹ ਜਾਂਦਾ ਸੀਗਾ ਬੁੱਢੇ ਦਰਿਆ 'ਚ, ਤੇ ਹੁਣ ਸਾਰਾ ਬੰਦ ਹੋ ਗਿਆ।
ਰਸਤਾ।
ਤੇ ਆਹ ਦੇਖੋ ਆਲੇ ਦੁਆਲੇ ਕੀ ਮਾਹੌਲ ਹੋਇਆ ਪਿਆ। ਸ਼ੀਸ਼ੇ ਉੱਪਰ ਕਰੋ ਯਾਰ, ਉਹ ਸਾਹ ਲੈਣਾ ਵੀ ਔਖਾ ਹੋ ਜਾਣਾ ਆਪਾਂ ਨੂੰ। ਧੰਨ ਦੇ ਨੇ ਲੋਕ ਜਿਹੜੇ ਇੱਥੇ ਕੱਟ ਰਹੇ ਨੇ ਜ਼ਿੰਦਗੀ।
ਬੁਰਾ ਹਾਲ ਹੀ ਆ। ਇਹ ਵੀ ਹਟਦੇ ਨਹੀਂ ਹੈਗੇ।
ਲੱਗੂ ਉਹ ਪੱਥਰ ਤੇ ਚੱਕਣੇ। ਪੱਥਰ ਇੱਕ ਪਿੱਛੋਂ ਚੱਕਣਾ ਪੈਂਦਾ। ਬਿਲਕੁਲ ਡੈਂਗਾਂ ਦਾ ਇੱਥੇ ਪਾਣੀ ਪੈ ਰਿਹਾ ਵਿੱਚ। ਤੇ ਆਹ ਪਾਣੀ ਦਾ ਰੰਗ ਦੇਖੋ ਹੁਣ। ਬਿਲਕੁਲ ਕਾਲੇ ਰੰਗ ਦਾ ਪਾਣੀ ਹੋ ਗਿਆ ਇੱਥੇ।
ਪਹਿਲਾਂ ਬਾਬੇ ਨੇ ਜ਼ੋਰ ਤਾਂ ਬਥੇਰਾ ਲਾਇਆ ਸਫਾਈ ਕਰਨ ਦਾ।
ਇੱਥੋਂ ਤੋਂ ਹੁਣ ਇਹ ਗੰਦਾ ਨਾਲਾ ਬਣਨਾ ਸ਼ੁਰੂ ਹੋ ਗਿਆ, ਬਿਲਕੁਲ ਪਾਣੀ ਕਾਲਾ ਹੋ ਗਿਆ।
ਨਾਲ ਨਾਲ ਤਾਂ ਹੈਗਾ ਪਾਣੀ।
ਪਾਣੀ ਦਾ ਫਲੋ ਬਹੁਤ ਉੱਪਰ ਆ ਗਿਆ।
ਹਾਂ, ਪਾਣੀ ਤਾਂ ਯਾਰ ਉਹ ਪਾਣੀ ਸਾਫ਼ ਜਿਹੜਾ ਉਹ ਇਹਦੇ ਵਿੱਚ ਹੀ ਆ ਕੇ ਰਲਿਆ ਤੇ ਹੁਣ ਪਰ ਸਾਫ਼ ਪਾਣੀ ਵੀ ਇਹਦੇ ਨਾਲ ਗੰਧਲਾ ਹੋ ਗਿਆ ਕਿ ਨਹੀਂ? ਇਹਦਾ ਹੁਣ ਹੱਲ ਇਹੀ ਹੈ ਕਿ ਹੁਣ ਕੈਮੀਕਲ ਸਾਰਾ ਟੋਟਲੀ ਹੋ ਗਿਆ।
ਕੈਮੀਕਲ ਆ ਨਾ ਇਹ ਸਾਰਾ।
ਜਿੰਨਾ ਨੀਲੋਂ ਤੋਂ ਜਿਹੜਾ ਪਾਣੀ ਪੈਂਦਾ, ਉਹ ਉਰੇ ਆ ਕੇ ਰਲ ਕੇ ਕੈਮੀਕਲ ਹੀ ਬਣ ਗਿਆ ਉਹ ਵੀ, ਕਿ ਨਹੀਂ?
ਤੇ ਉਹ ਪਾਣੀ ਸਾਂਭਣਾ ਵੀ ਕਿੰਨਾ ਔਖਾ ਵਾ, ਪਿੱਛੋਂ ਪਾਣੀ ਆਉਂਦਾ।
ਲਓ ਜੀ, ਆਪਾਂ ਆ ਗਏ ਆਂ ਸਮਰਾਲਾ ਚੌਂਕ ਤੇ ਇੱਥੇ ਤੱਕ ਪਾਣੀ ਦੇ ਹਾਲਾਤ ਦੇਖੋ ਕੀ ਹੋ ਗਏ ਨੇ।
ਜੇਲ੍ਹ ਤੋਂ ਸ਼ੁਰੂ ਹੋਇਆ।
ਬਿਲਕੁਲ ਕਾਲਾ ਹੋ ਗਿਆ ਪਾਣੀ। ਇੱਥੇ ਆ ਕੇ ਜਿਹੜੇ ਸੀਵਰੇਜ ਨੇ, ਉਹ ਵੀ ਪਾਣੀ ਜਿੰਨਾ ਹੈਗਾ ਉਹ ਵੀ ਇਹ 'ਚ ਪੈਂਦਾ ਵਾ।
ਪੂਰੇ ਲੁਧਿਆਣੇ ਸ਼ਹਿਰ ਦਾ ਪੈਂਦਾ ਦਾ ਪੂਰਾ ਪੂਰਾ ਪਾਣੀ ਸਾਰਾ ਉਹ ਬੁੱਢੇ ਨਾਲੇ 'ਚ ਪੈਂਦਾ। ਇੱਧਰ ਦੇਖ, ਇੱਧਰ ਵਾਲੀ।
ਇੱਧਰੋਂ ਆ ਪੈ ਜਾਂਦਾ ਜੀ ਬੁੱਢੇ 'ਚ।
ਪੂਰਾ ਐਨ। ਇਹਦਾ ਕੋਈ ਹੱਲ ਹੈ ਹੀ ਨਹੀਂ, ਜਾਂ ਕਮੈਂਟਾਂ 'ਚ ਦੱਸਿਓ ਮੇਰਾ ਭਰਾ ਤੁਸੀਂ।
ਲਓ ਜੀ, ਆਪਾਂ ਆਏ ਆ ਘਮਨੇਵਾਲ ਤੋਂ ਥੋੜ੍ਹਾ ਜਿਹਾ ਅੱਗੇ ਪਹੁੰਚ ਗਏ ਆਪਾਂ ਦਰਿਆ ਦੇ ਨੇੜੇ ਨੂੰ। ਤੇ ਇੱਥੇ ਦੇਖੋ, ਬੁੱਢੇ ਦਰਿਆ ਦਾ ਪਾਣੀ ਬਿਲਕੁਲ ਗੰਦੇ ਨਾਲੇ 'ਚ ਬਦਲ ਚੁੱਕਿਆ ਵਾ। ਪਾਣੀ ਦਾ ਰੰਗ ਦੇਖੋ ਤੁਸੀਂ।
ਜਿਹੜਾ ਇਹ ਜ਼ਹਿਰ ਆ, ਕਾਲਾ ਪਾਣੀ।
ਬਹੁਤ ਬੁਰਾ ਹਾਲ, ਧਿਆਨ ਨਾਲ ਬਈ, ਥੱਲੇ ਨਾ ਡਿੱਗੇ।
ਚੱਲ।
ਅੱਗੇ ਜਾ ਕੇ ਨਾਲ ਹੀ ਸਤਲੁਜ ਦਰਿਆ ਪੈਂਦਾ ਵਾ, ਜਿੱਥੇ ਜਾ ਕੇ ਪਾਣੀ ਸਾਰਾ ਸਤਲੁਜ ਦਰਿਆ ਦੇ ਵਿੱਚ ਚਲਾ ਜਾਂਦਾ ਵਾ। ਤੇ ਸਰਕਾਰ ਨੂੰ ਕੁਛ ਨਾ ਕੁਛ ਤਾਂ ਇਹਦੇ ਬਾਰੇ ਸੋਚਣਾ ਚਾਹੀਦਾ ਵਾ। ਬਾਕੀ ਸੀਚੇਵਾਲ ਜੀ ਕਰ ਰਹੇ ਨੇ ਉਪਰਾਲਾ, ਤੇ ਦੇਖੋ ਕਿੰਨਾ ਟਾਈਮ ਲੱਗਦਾ ਇਹਨੂੰ ਸਾਫ਼ ਕਰਨ ਤੇ। ਚਲੋ ਆ ਜਾਓ ਵੀ, ਆ ਜਾਓ ਜੀ। ਆ ਬਿਲਕੁਲ ਆਪਾਂ ਕੰਢੇ ਤੇ ਖੜ੍ਹੇ ਆ, ਜਿੱਥੇ ਇੱਧਰ ਵਾਲਾ ਆ ਬੁੱਢਾ ਦਰਿਆ ਆ ਰਿਹਾ, ਜਿਹੜਾ ਹੁਣ ਬਿਲਕੁਲ ਗੰਦੇ ਨਾਲੇ 'ਚ ਬਦਲ ਗਿਆ, ਤੇ ਆ ਨਾਲ ਹੀ ਸਤਲੁਜ ਦਰਿਆ ਆ ਗਿਆ ਜੀ। ਇਹ ਆ ਦੇਖੋ, ਪਾਣੀ ਦਾ ਰੰਗ ਆਪਾਂ ਨੂੰ ਬਦਲਦਾ ਹੋਇਆ ਨਜ਼ਰ ਆ ਰਿਹਾ। ਇੱਕ ਪਾਸੇ ਸਾਫ਼ ਪਾਣੀ ਆ ਤੇ ਇੱਕ ਪਾਸੇ ਕਾਲਾ ਪਾਣੀ।
ਜੇਲ੍ਹ ਤੋਂ ਲੈ ਕੇ ਉਰੇ ਤੱਕ ਪੂਰਾ ਸ਼ਹਿਰ ਹੀ ਹੋ ਗਿਆ ਕੰਮ। ਉਹ ਕਿੰਨੇ ਵਧੀਆ ਪਾਣੀ ਦੇ ਵਿੱਚ।
ਪਾਣੀ ਸਾਫ਼ ਰਹਿਣਗੇ ਤਾਂ ਹੀ ਆਪਣਾ ਵਾਤਾਵਰਨ ਸਹੀ ਰਹੂਗਾ ਤੇ ਤਾਂ ਹੀ ਆਪਣੀਆਂ ਅੱਗੇ ਵਾਲੀਆਂ ਨਸਲਾਂ ਬਚ ਸਕਣਗੀਆਂ।